ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ news punjab di channel. Batala 'ਚ ਬਾਲ ਮਜ਼ਦੂਰੀ ਦਿਨ ਬੇ ਦਿਨ ਵੱਧ ਰਹੀ ਹੈ। ਨਾਬਾਲਿਗ ਬੱਚਿਆਂ ਤੋਂ ਦੁਕਾਨ ਤੇ ਮਜ਼ਦੂਰੀ ਕਰਵਾਉਣ ਦੇ ਸਬੰਧ ਵਿੱਚ ਚਿਕਨ ਦੁਕਾਨ ਦੇ ਮਾਲਕ ਦਾ ਅੱਜ ਲੇਬਰ ਵਿਭਾਗ ਗੁਰਦਾਸਪੁਰ ਵੱਲੋਂ ਚਲਾਨ ਕੱਟਿਆ ਗਿਆ ਤੇ ਮਾਣਯੋਗ ਅਦਾਲਤ ਵਿੱਚ ਪੇਸ਼ ਹੋਣ ਲਈ ਕਿਹਾ ਗਿਆ। ਲੇਬਰ ਵਿਭਾਗ ਗੁਰਦਾਸਪੁਰ ਦੇ ਇੰਸਪੈਕਟਰ ਗੁਰਜਪਾਲ ਸਿੰਘ ਵੱਲੋਂ ਆਪਣੀ ਟੀਮ ਤੇ ਬਟਾਲਾ ਪੁਲਿਸ ਨਾਲ ਸਾਂਝੇ ਤੌਰ ਤੇ ਸਥਾਨਕ ਸਿੰਬਲ ਚੌਕ ਬਟਾਲਾ ਵਿਖੇ ਸਥਿਤ ਇੱਕ ਚਿਕਨ ਦੀ ਦੁਕਾਨ ਤੇ ਰੇਡ ਕੀਤੀ ਗਈ। ਰੇਡ ਦੇ ਦੌਰਾਨ ਉਹਨਾਂ ਦੇਖਿਆ ਕਿ ਦੁਕਾਨ ਵਿੱਚ ਦੋ ਨਾਬਾਲਿਗ ਬੱਚਿਆਂ ਤੋਂ ਮਜ਼ਦੂਰੀ ਦਾ ਕੰਮ ਲਿਆ ਜਾ ਰਿਹਾ ਸੀ। ਇੰਸਪੈਕਟਰ ਵੱਲੋਂ ਤੁਰੰਤ ਇਸ ਸਬੰਧ ਵਿੱਚ ਕਾਰਵਾਈ ਕਰਦਿਆਂ ਹੋਇਆਂ ਨਾਬਾਲਿਗ ਬੱਚਿਆਂ ਨੂੰ ਮਜ਼ਦੂਰੀ ਕਰਨ ਤੋਂ ਰੋਕਿਆ ਗਿਆ ਤੇ ਦੁਕਾਨ ਮਾਲਕ ਨੂੰ ਨਾਬਾਲਿਗ ਬੱਚਿਆਂ ਤੋਂ ਮਜ਼ਦੂਰੀ ਕਰਵਾਉਣ ਦੇ ਸਬੰਧ ਵਿੱਚ ਪੁੱਛ ਕੀਤੀ ਗਈ ਤੇ ਤਾੜਨਾ ਵੀ ਕੀਤੀ ਗਈ, ਜਿਸ ਤੇ ਕੋਈ ਉਹ ਸਪਸ਼ਟ ਜਵਾਬ ਨਹੀਂ ਦੇ ਸਕਿਆ। ਉਲਟਾ ਵਿਭਾਗ ਦੀ ਟੀਮ ਦੇ ਨਾਲ ਬਹਿਸਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਇੰਸਪੈਕਟਰ ਵੱਲੋਂ ਤੁਰੰਤ ਦੁਕਾਨ ਮਾਲਕ ਦਾ ਐਂਟੀ ਚਾਈਲਡ ਲੇਬਰ ਤਹਿਤ ਚਲਾਨ ਕੱਟਿਆ ਗਿਆ ਤੇ ਦੁਕਾਨ ਮਾਲਕ ਨੂੰ ਅਗਾਂਹ ਤੋਂ ਨਾਬਾਲਿਗ ਬੱਚਿਆਂ ਤੋਂ ਮਜ਼ਦੂਰੀ ਨਾ ਕਰਵਾਉਣ ਦੀ ਚੇਤਾਵਨੀ ਦਿੱਤੀ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਇਹ ਵਿਸ਼ੇਸ਼ ਰਿਪੋਰਟ।
ਆਪਣੇ ਸ਼ਾਪ ਦੇ ਓਨਰ ਹੋ ਜੀ ਤੁਸੀਂ?
ਮੈਂ ਨਹੀਂ ਦੁਕਾਨ ਤੇ ਆਉਂਦਾ ਭਾਜੀ।
ਓਕੇ, ਨਹੀਂ ਉਹਦਾ ਮਾਲਕ ਤੁਸੀਂ ਹੋ?
ਮੈਂ ਓਨਰ ਆ, ਵੈਸੇ ਮੈਂ ਦੁਕਾਨ ਤੇ ਨਹੀਂ ਆਉਂਦਾ।
ਓਕੇ, ਤੇ ਜਿਹੜੇ ਦੋ ਮੁੰਡੇ ਫੜੇ ਆ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਭਾਜੀ, ਇਹ ਮੁੰਡੇ ਕਾਹਦੇ ਫੜੇ? ਇਹਨਾਂ ਨੂੰ ਲੈਣ ਹੀ ਨਹੀਂ ਕੋਈ ਗਿਆ ਇੱਥੇ, ਉੱਥੇ ਕੋਈ।
ਓਕੇ।
ਇਹਨਾਂ ਨੂੰ ਕੋਈ ਲੈਣ ਹੀ ਨਹੀਂ ਗਿਆ ਜਾਂ ਇਹਨਾਂ ਦੇ ਮਾਵਾਂ ਨੇ ਸਕੂਲੇ ਪੜ੍ਹਦੇ ਨੇ।
ਠੀਕ ਹੈ।
ਬਾਅਦ ਜਦੋਂ ਕਿਤੇ ਕਿਤੇ ਲੋੜ ਪੈਂਦੀ ਤੇ ਐਨ ਆ ਜਾਂਦੇ ਮੂੰਹ।
ਕਿੰਨੀ ਦੇਰ ਤੋਂ ਕੰਮ ਕਰਦੇ ਪਏ ਇੱਥੇ?
ਇਹ ਕਦੀ ਪੱਕੇ ਨਹੀਂ ਕਰਦਾ ਕੋਈ ਵੀ।
ਓਕੇ, ਠੀਕ ਹੈ, ਲੇਕਿਨ ਮੁੰਡਿਆਂ ਦਾ ਕਹਿਣਾ 5-5 ਸਾਲ ਤੋਂ ਕੰਮ ਕਰਦੇ ਪਏ ਆ।
ਚੈੱਕ ਕਰੋ ਨਾ ਸਾਡੇ।
ਭਾਈ ਆ ਲਓ।
ਚਲੋ ਤੁਸੀਂ ਲਿਖ ਕੇ ਦੇ ਦਿਓ ਸਾਨੂੰ, ਇੰਨਾ ਚਿਰ ਹੋ ਗਿਆ ਵਾ। ਆਪਾਂ
ਤੁਸੀਂ ਉਹ ਲਿਖ ਕੇ ਦੇ ਦਿਓ ਸਾਨੂੰ। ਇਹ ਆਪਣੇ ਬੱਚਿਆਂ ਦੇ ਸਰਟੀਫਿਕੇਟ ਹੈਗੇ ਨਾ, ਉਹ ਦੇ ਦਿਓ। ਆ ਲਓ। ਇੱਥੇ ਇਹ ਪੜ੍ਹਦੇ ਆ ਸਕੂਲੇ, ਇਹਨਾਂ ਦਾ ਸਰਟੀਫਿਕੇਟ ਦੇ ਦਿਓ, ਕੋਈ ਉਹਨਾਂ
ਕਿਹੜੇ ਬੱਚੇ? ਉਹ ਲਿਖਦਾ ਪੜ੍ਹਦਾ ਜੇ ਤੇ ਆਹ ਤੇ ਅਵਾਰਾਗਰਦੀ ਕਰਦਾ ਜੇ ਆਹ ਵਾਲਾ। ਇਹ ਬੰਦੇ ਨੂੰ ਕਦੀ ਲੈਣ ਹੀ ਨਹੀਂ ਗਏ ਅਸੀਂ ਘਰੇ, ਅੱਜ ਮੂੰਹ ਚੁੱਕ ਕੇ ਨੂੰ ਆ ਗਿਆ।
ਬੱਚੇ ਪੜ੍ਹਦੇ ਆ, ਨਾ ਬੱਚਾ ਸਕੂਲ ਪੜ੍ਹਦਾ ਪਿਆ। ਉਹ ਇਸ ਨਾਲ ਆ ਉਹ ਵੀ ਗੱਲ ਨਹੀਂ ਕੋਈ ਜ਼ਿਆਦਾ ਨਹੀਂ ਹੈਗਾ ਕੰਮ ਕੋਈ।
ਪਰ ਇੱਕ ਗੱਲ ਹੈਗੀ ਹੈ, ਜਿਹੜੇ ਆ ਉਹਦੇ ਮੰਗਤੇ ਭੀਖ ਮੰਗਦੇ ਨੇ ਇੱਥੇ, ਜਿਹੜੇ ਭੀਖ ਮੰਗਦੇ ਆ, ਉਹਨਾਂ ਨੂੰ ਜਨਾਨੀਆਂ ਨੂੰ ਜ਼ਰੂਰ ਕਿਹਾ ਕਰੋ ਵੀ ਤੁਸੀਂ ਚੋਰੀਆਂ ਕਰਦੇ ਜੇ।
ਉਹ ਵੀ ਚੱਲਦਾ ਪਿਆ।
ਨਹੀਂ ਚੱਲਦਾ ਪਿਆ ਕੁਛ, ਪੰਜਾਬ ਤੇ ਨਹੀਂ ਚੱਲ ਸਕਦਾ। ਇਹ ਹਿੰਦੁਸਤਾਨ ਦੇ ਵਿੱਚ ਅੰਗਰੇਜ਼ ਆਉਣਗੇ, ਇਹਨਾਂ ਸਿਰ ਤੇ ਜੁੱਤੀਆਂ ਮਾਰਨਗੇ ਤੇ ਫੇਰ ਜਾ ਕੇ ਸਹੀ ਹੋਣਗੇ ਹਿੰਦੁਸਤਾਨੀ।
ਕਰੋ ਤੁਸੀਂ।
ਸਾਡੇ ਕੈਮਰੇ ਲੱਗੇ, ਕੈਮਰੇ ਚੈੱਕ ਕਰੋ ਵੀ ਇੱਥੇ ਹੈਗੇ ਨੇ ਇਹ ਬੰਦੇ।
ਦੋ ਬੱਚੇ ਫੜੇ ਆ ਜੀ।
ਦੋ ਬੱਚੇ ਫੜੇ ਆ।
ਇਹ ਕੰਮ ਕਰਾਉਂਦੇ ਸੀ ਛੋਟੇ ਬੱਚਿਆਂ ਤੋਂ।
ਠੀਕ ਹੈ, ਤੇ ਜਿਹੜੇ ਦੋ ਬੱਚੇ ਆਪਾਂ ਅੱਜ ਫੜੇ ਆ ਤੇ ਇਹਨਾਂ ਨੂੰ ਫਿਰ ਅੱਗੇ ਆਪਾਂ ਯਾਨੀ ਕਿ ਕੀ ਕਰਦੇ ਹੁੰਦੇ ਆ ਉਸ ਤੋਂ ਬਾਅਦ?
ਇਹਨਾਂ ਦੇ ਮਾਲਕ ਦਾ ਆਪਣੇ ਚਲਾਨ ਹੋਏਗਾ ਜੀ।
ਚਲਾਨ ਹੋਏਗਾ।
ਤੇ ਫਿਰ ਫਾਈਨ ਹੋਏਗਾ।
ਤੇ then ਜਿਹੜੇ ਹਾਂਜੀ, ਤੇ ਬੱਚਿਆਂ ਦੀ ਅੱਗੇ ਪੜ੍ਹਾਈ ਲਿਖਾਈ ਦਾ ਜਾਂ ਜੋ ਵੀ ਅੱਗੇ ਕੀ ਪ੍ਰਬੰਧ ਹੁੰਦੇ ਆ ਆਪਣੇ ਵੱਲੋਂ?
ਬੱਚੇ ਤੇ ਸਰਕਾਰ, ਅਸੀਂ ਵੀ ਚਾਹੁੰਦੇ ਆ, ਸਰਕਾਰ ਵੀ ਕਹਿੰਦੀ ਆ ਵੀ ਬੱਚੇ ਜਿਹੜੇ ਆ ਭਈ ਕੰਮ ਨਾ ਕਰਨ, 18 ਸਾਲ ਤੋਂ ਤੱਕ ਉਮਰ ਦਾ ਕੋਈ ਬੱਚਾ ਜਿਹੜਾ ਕੰਮ ਨਾ ਕਰੇ, ਪੜ੍ਹਾਈ ਕਰੇ। ਤੇ ਅਸੀਂ ਇਹਨਾਂ ਦੇ ਮਾਪਿਓ ਨੂੰ ਵੀ ਆਖਾਂਗੇ ਕਿ ਇਹਨਾਂ ਨੂੰ ਸਕੂਲ 'ਚ ਪਾਓ।
ਠੀਕ ਹੈ ਜੀ।
ਜ਼ੋਰ ਲਾਵਾਂਗੇ ਜੀ।
ਤੇ ਜੇ ਮਾਂ ਬਾਪ ਉਹਨਾਂ ਦੇ ਪੜ੍ਹਾਉਣ ਲਿਖਾਉਣ ਦੇ ਕਾਬਿਲ ਨਾ ਹੋਣ, ਫਿਰ ਸਰਕਾਰ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਂਦਾ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਵਾਸਤੇ ਜਾਂ ਫਿਰ ਇਦਾਂ ਹੀ ਛੱਡ ਦਿੰਦਾ?
ਨਹੀਂ ਨਹੀਂ, ਸਰਕਾਰ ਵੱਲੋਂ ਹੈਗੀਆਂ ਤੇ ਇਹਨਾਂ ਨੂੰ ਸਹੂਲਤਾਂ ਜੀ।
ਠੀਕ ਹੈ।
ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ, ਪਰ ਬੱਚੇ ਥੋੜਾ ਜਿਹਾ ਆਪਣਾ ਮਨ ਤੇ ਬਣਾਉਣ ਨਾ ਜੀ। ਇਹਨਾਂ ਦੇ ਮਾਪਿਓ ਨੂੰ ਅਸੀਂ ਆਖਾਂਗੇ ਮਿਲ ਕੇ ਵੀ ਇਹਨਾਂ ਬੱਚਿਆਂ ਨੂੰ ਪੜ੍ਹਾਇਆ ਜਾਵੇ ਤੇ ਇਹਨਾਂ ਦੀ ਜ਼ਿੰਦਗੀ ਬਣਾਈ ਜਾਵੇ ਜੀ।
ਤੇ ਕੋਈ ਮੁਕੱਦਮਾ, ਕੋਈ ਪਰਚਾ ਵੀ ਦਰਜ ਹੁੰਦਾ ਜੀ ਆਪਣੇ ਮਾਲਕਾਂ ਤੇ ਜਿਹੜੇ ਚਾਈਲਡ ਲੇਬਰ ਐਕਟ ਦਾ?
ਨਹੀਂ ਜੀ, ਇਹਨਾਂ ਦਾ ਫਾਈਨ ਹੁੰਦਾ, ਕੋਰਟ ਵੱਲੋਂ ਕੀਤਾ ਜਾਂਦਾ।
ਅੱਛਾ, ਸਿਰਫ ਫਾਈਨ ਕਰਕੇ ਆਪਾਂ ਛੱਡ ਦਿੰਦੇ। टिंकू, कितनी उम्र है तेरी? 15 साल। कितनी देर होगी काम कर रहे हो?
5 साल।
5 साल से काम कर रहे हो। तो कहाँ के रहने वाले हो?
ईसानगर।
हाँ?
ईसानगर।
फैमिली में कौन कौन है? घर में कौन कौन है आपके?
मम्मा पापा।
मम्मी पापा क्या करते हैं?
घर में रहते हैं।
घर में रहते हैं, काम नहीं करते कोई? वो तेरे से काम करवाते हैं, जबरदस्ती काम करवाते हैं, अपनी मर्जी से करते हैं?
अपनी मर्जी से करता हूँ।
तो मम्मी पापा कोई काम नहीं करते हैं?
ਹੈਲੋ।
और कौन है घर में? तीन तीन लोग ही हो?
ਹਾਂ, ਆਈ ਹੈ ਜੀ, ਆਈ ਹੈ।
ਕਿੰਨੀ ਉਮਰ ਹੈ? 15 ਸਾਲ। ਕਿੰਨੀ ਦੇਰ ਹੋ ਗਈ ਕੰਮ ਕਰਦੇ?
5 ਸਾਲ ਹੋ ਗਏ।
5 ਸਾਲ ਇੱਥੇ ਹੀ ਕੰਮ ਕਰਦਾ ਪਿਆ ਵਾਂ। ਤੇ ਫੈਮਿਲੀ 'ਚ ਹੋਰ ਕੌਣ ਕੌਣ?
ਇਹ ਪੜ੍ਹਦਾ ਬੱਚਾ ਕੋਈ।
ਦਾਦਾ ਦਾਦੀ।
ਹਾਂਜੀ।
ਦਾਦਾ ਦਾਦੀ, ਤਾਇਆ ਵਾ।
ਇੱਥੇ ਬਾਹਰ ਲੋਕੀ ਭੀਖ ਮੰਗਾਉਂਦੇ ਆ, ਉੱਥੇ ਬਾਹਰ ਨਹੀਂ ਆਉਂਦੇ।
ਠੀਕ ਹੈ।
ਇਹ ਲੋਕ ਨਸ਼ੇ ਕਰਨ ਡਏ ਨੇ।
ਕਿੰਨੀ ਤਨਖਾਹ ਲੈਂਦੇ?
ਮੈਂ 11।
ਤੁਹਾਡੀਆਂ ਇੱਥੇ ਦੇਖ ਕੇ ਨੂੰ ਘਰ ਦੇ ਭੁੱਖੇ ਮਰਨ ਡਏ ਨੇ ਵਾਲੇ, ਇਹ ਭੁੱਖੇ ਮਰਨ ਡਏ ਨੇ ਤੇ ਹੁਣ ਸਾਨੂੰ ਤੁਸੀਂ ਆਣ ਕੇ ਕਹਿੰਦੇ ਆਹ ਮੈਂ ਹਫ਼ਤੇ ਬਾਅਦ ਆਇਆ ਵਾ। ਕਿੱਦਾਂ ਆਇਆ ਤੂੰ? ਮੈਨੂੰ 15-20 ਹੋ ਗਏ ਹੋਣੇ। ਤੈਨੂੰ ਲੈਣ ਗਿਆ ਕੋਈ ਤੈਨੂੰ? ਤੂੰ ਕੀ ਕਰਨਾ ਆਇਆ ਇੱਥੇ?
ਆ ਫੋਟੋ ਖਿਚਾਓ। ਉਹ ਕਿਸੇ ਨਾ ਮੁੰਡੇ ਨੂੰ
ਭਾਜੀ, ਮੈਂ ਬੜਾ ਹੈਰਾਨ ਆ, ਮੈਂ ਕਿਹਾ ਵੀ ਕੀ ਪੰਜਾਬ ਦਾ ਤੁਸੀਂ ਸੱਤਿਆਨਾਸ਼ ਕਰ ਛੱਡਿਆ ਤੁਹਾਡੇ ਪੂਰੇ ਪੰਜਾਬ ਦਾ ਹੀ। ਬੇੜਾ ਗਰਕ ਕੀਤਾ ਸਾਰੇ ਪੰਜਾਬ ਦਾ।
ਹਾਂਜੀ ਹਾਂਜੀ। ਆਓ ਕਰ ਗਿਆ ਉਹ ਪੱਕੀ ਦਾ ਹੱਥ ਫੜ ਫੜ ਦੇਖਾ ਫੇਰ ਫੋਟੋ ਖਿੱਚੋ। ਉਹ ਜਾ।
ਇਹਨੂੰ ਆਏ ਨੂੰ ਘਰੇ ਨਸ਼ਾ ਭਰਿਆ, 5 ਮਹੀਨੇ ਬਾਅਦ ਆਇਆ ਵਾ ਬੰਦਾ।
ਕਿਹੜੇ ਬੱਚਿਆਂ ਨੂੰ?
ਇਹ ਪੜ੍ਹਦੇ ਆ ਸਕੂਲੇ, ਇਹਨਾਂ ਦਾ ਸਰਟੀਫਿਕੇਟ ਦੇ ਦਿਓ, ਕੋਈ ਉਹਨੂੰ।
ਉਹ ਲਿਖਦੇ ਪੜ੍ਹਦਾ ਜੇ ਤੇ ਆਹ ਤਾਂ ਅਵਾਰਾਗਰਦੀ ਕਰਦਾ ਜੇ ਆਹ ਵਾਲਾ। ਇਹ ਬੰਦੇ ਨੂੰ ਕਦੀ ਲੈਣ ਨਹੀਂ ਗਏ ਅਸੀਂ ਘਰੇ, ਅੱਜ ਮੂੰਹ ਚੁੱਕਿਆ ਨੂੰ ਆ ਗਿਆ।
ਬੱਚਾ ਪੜ੍ਹਦਾ ਹੋਵੇ, ਨਾ ਬੱਚਾ ਸਕੂਲ ਪੜ੍ਹਦਾ ਪਿਆ। ਉਹ ਇੱਕ ਲੈਣ ਵਾਲਾ ਨਾ ਗੱਲ ਹੋ ਉਹ ਵੀ ਨਹੀਂ ਗੱਲ ਕੋਈ ਜ਼ਿਆਦਾ ਨਹੀਂ ਹੈਗਾ ਕੰਮ।
ਸਰਟੀਫਿਕੇਟ ਲੈਣਾ।
ਪਰ ਇੱਕ ਗੱਲ ਹੈਗੀ ਹੈ, ਜਿਹੜੇ ਆ ਉਹਦੇ ਮੰਗਤੇ ਭੀਖ ਮੰਗਦੇ ਨੇ ਇੱਥੇ, ਜਿਹੜੇ ਭੀਖ ਮੰਗਦੇ ਆ, ਉਹਨਾਂ ਨੂੰ ਜਨਾਨੀਆਂ ਨੂੰ ਜ਼ਰੂਰ ਕਿਹਾ ਕਰੋ ਵੀ ਤੁਸੀਂ ਚੋਰੀਆਂ ਕਰਦੇ ਜੇ।
ਉਹ ਵੀ ਚੱਲਦਾ ਪਿਆ।
ਨਹੀਂ ਚੱਲਦਾ ਪਿਆ ਕੁਛ, ਪੰਜਾਬ ਤੇ ਨਹੀਂ ਚੱਲ ਸਕਦਾ। ਇਹ ਹਿੰਦੁਸਤਾਨ ਦੇ ਵਿੱਚ ਅੰਗਰੇਜ਼ ਆਉਣਗੇ, ਇਹਨਾਂ ਸਿਰ ਤੇ ਜੁੱਤੀਆਂ ਮਾਰਨਗੇ ਤੇ ਫੇਰ ਜਾ ਕੇ ਸਹੀ ਹੋਣਗੇ ਹਿੰਦੁਸਤਾਨ।
ਕਰੋ ਵੀ ਕਰ ਦੇ ਦਿਓ ਸਰਟੀਫਿਕੇਟ।
ਸਾਡੇ ਕੈਮਰੇ ਲੱਗੇ, ਕੈਮਰੇ ਚੈੱਕ ਕਰੋ ਵੀ ਇੱਥੇ ਹੈਗੇ ਨੇ ਇਹ ਬੰਦੇ। ਆ ਕੇ ਰੋਟੀ ਵੇਚ ਜੋਗੇ।